ਇੱਕ ਪਿਆਜ਼ ਮੈਂ ਐਡ ਕੀਤਾ, ਸਲਗਮ ਐਡ ਕੀਤਾ ਵਾ ਤੇ ਇੱਕ ਮੈਂ ਜਿਹੜਾ ਟਮਾਟਰ ਐਡ ਕੀਤਾ ਵਾ। ਮੱਕੀ ਦੀ ਜਾਂ ਬਾਜਰੇ ਦੀ ਰੋਟੀ ਵੀ ਖਾ ਸਕਦੇ ਹੋ, ਉਹ ਸਭ ਤੋਂ ਵਧੀਆ ਵਾ। ਆਪਣਾ ਭਾਰ ਘਟਾਉਣਾ ਚਾਹੁੰਦੇ ਹੋ ਨਾ, ਜਿਹੜਾ ਮੈਂ ਅੱਜ WORKOUT ਕਰਾਂਗਾ ਤੁਸੀਂ ਲੰਚ ਹੈ ਜੀ ਇਹ। ਸੋ ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਹ ਖੀਰਾ ਵੀ ਮੈਂ ਇਹਦੇ ਵਿੱਚ ਐਡ ਕੀਤਾ ਵਾ ਜੀ। ਸੋ ਇਹ ਆਪਣਾ ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel mister Saroi fitness ਦੇ ਵਿੱਚ ਹੀ। ਸੋ ਦੋਸਤੋ, ਅੱਜ ਆਪਣੇ ਵਲੋਗ ਦਾ ਹੈਗਾ ਬਾਰ੍ਹਵਾਂ ਦਿਨ ਤੇ ਸਵੇਰ ਦੇ ਗਿਆਰਾਂ ਕੁ ਵੱਜ ਗਏ ਆ ਹਨਾ, ਤੇ ਆਪਾਂ ਸਵੇਰੇ ਸੀ ਜਿਹੜਾ WORKOUT ਨਹੀਂ ਕੀਤਾ ਹੈਗਾ ਤੇ ਸਵੇਰੇ ਕੁਛ ਕਿਉਂਕਿ ਮੈਂ ਅੱਜ ਲੇਟ ਉੱਠਿਆ, ਕਿਉਂਕਿ ਮੈਨੂੰ ਰਾਤ ਕੰਮ ਸੀਗਾ ਬਹੁਤ ਜ਼ਿਆਦਾ, ਰਾਤ ਲੇਟ ਸੁੱਤੇ ਆ ਤੇ ਅੱਜ ਲੇਟ ਉੱਠੇ ਤੇ ਮੈਂ ਸਵੇਰੇ ਫਿਰ WORKOUT ਵੀ ਨਹੀਂ ਕੀਤਾ। ਮੈਂ ਸੋਚਿਆ ਵੀ ਅੱਜ ਦੁਪਹਿਰੇ ਹੀ WORKOUT ਕਰਾਂਗੇ ਤੇ ਆਪਾਂ ਸਵੇਰ ਦਾ ਕੁਛ ਖਾਧਾ ਵੀ ਨਹੀਂ ਹੈਗਾ। ਮੈਂ ਸਿਰਫ ਬਲੈਕ ਕੌਫੀ ਪੀਤੀ ਹੋਈ ਆ ਤੇ ਗਰਮ ਪਾਣੀ ਪੀਤਾ ਹੋਇਆ ਵਾ ਤੇ ਬਲੈਕ ਕੌਫੀ ਪੀ ਕੇ ਹੁਣ ਮੈਂ ਗਰਾਊਂਡ ਦੇ ਵਿੱਚ ਆ ਗਿਆ। ਹੁਣ ਆਪਾਂ ਜਿਹੜਾ WORKOUT ਆ ਉਹ ਕਰਾਂਗੇ। WORKOUT ਕਰਕੇ ਫਿਰ ਆਪਾਂ ਜਾਵਾਂਗੇ ਘਰ ਹਨਾ, ਫਿਰ ਉਸ ਤੋਂ ਬਾਅਦ ਆਪਾਂ ਕਰਾਂਗੇ ਬ੍ਰੇਕਫਾਸਟ। ਸੋ ਜਿਹੜਾ ਆਪਣਾ ਅੱਜ ਦਾ WORKOUT ਹੋਊਗਾ ਨਾ, ਹੁਣ ਆਪਾਂ ਸਭ ਤੋਂ ਪਹਿਲਾਂ ਆਪਾਂ ਕਰਾਂਗੇ ਵਾਰਮ ਅਪ। ਵਾਰਮ ਅਪ ਕਰਕੇ ਫਿਰ ਉਸ ਤੋਂ ਬਾਅਦ ਆਪਾਂ ਲਾਵਾਂਗੇ ਐਕਸਰਸਾਈਜ਼ ਲਾਵਾਂਗੇ ਨਾ, ਮਿਕਸ ਜੀਆਂ ਐਕਸਰਸਾਈਜ਼ ਲਾਵਾਂਗੇ। ਪੂਰੀ ਬੋਡੀ ਦਾ ਜਿਹੜਾ WORKOUT ਆਪਣਾ ਉਹ ਹੋਊਗਾ ਨਾ, ਵਿੱਚ ਪੇਟ ਦੀਆਂ ਐਕਸਰਸਾਈਜ਼ ਵੀ ਹੋਣਗੀਆਂ, ਵਿੱਚ ਮਤਲਬ ਵੀ ਕਾਰਡੀਓ ਵੀ ਹੋਊਗਾ ਨਾ, ਕਾਰਡੀਓ ਤੇ ਪੇਟ ਦੀਆਂ ਐਕਸਰਸਾਈਜ਼ਾਂ ਹੋਣਗੀਆਂ। ਫਿਰ ਉਸ ਤੋਂ ਬਾਅਦ ਆਪਾਂ ਜਾਵਾਂਗੇ ਘਰ, ਘਰੇ ਜਾ ਕੇ ਕਰਾਂਗੇ ਆਪਾਂ ਬ੍ਰੇਕਫਾਸਟ। ਸੋ ਬਲੌਗ ਦੇ ਨਾਲ ਬਣੇ ਰਹੋ, ਜੋ ਵੀ ਅਗਲੀ ਅਪਡੇਟ ਹੋਊਗੀ ਤੁਹਾਡੇ ਨਾਲ ਮੈਂ ਸ਼ੇਅਰ ਕਰਦਾ ਰਹਾਂਗਾ। ਸੋ ਜਿਹੜਾ ਅੱਜ ਦਾ ਬਲੌਗ ਆਪਣਾ ਬਹੁਤ ਜ਼ਿਆਦਾ ਤੁਹਾਡੇ ਵਾਸਤੇ ਜ਼ਰੂਰੀ ਆ, ਕਿਉਂਕਿ ਅੱਜ ਦੀ ਅਗਰ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ ਨਾ, ਜਿਹੜਾ ਮੈਂ ਅੱਜ WORKOUT ਕਰਾਂਗਾ ਤੁਸੀਂ ਉਹ WORKOUT ਕਰੋ, ਉਹਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਬੈਨੀਫਿਟ ਮਿਲੇਗਾ। ਤੇ ਬੜੀ ਜਿਹੜੀ ਡਾਈਟ ਆ, ਡਾਈਟ ਵੀ ਆਪਾਂ ਅੱਜ ਕੁਛ ਚੇਂਜ ਕਰਾਂਗੇ। ਸੋ ਪਲੀਜ਼ ਬਲੌਗ ਦੇ ਨਾਲ ਬਣੇ ਰਹੋ ਜੀ। ਸੋ ਸਭ ਤੋਂ ਪਹਿਲਾਂ ਜੀ ਆਪਾਂ ਨਾ ਵਾਰਮ ਅਪ ਕੀਤਾ, ਫੁੱਲ ਬੋਡੀ ਦਾ ਆਪਾਂ ਵਾਰਮ ਅਪ ਕੀਤਾ ਨਾ, ਸ਼ੋਲਡਰ ਦੀ ਐਕਸਰਸਾਈਜ਼ ਲਾਈਆਂ ਆਪਾਂ, ਲੈਗ ਦੀਆਂ ਐਕਸਰਸਾਈਜ਼ ਲਾਈਆਂ ਹਨਾ, ਮਤਲਬ ਵੀ ਆਪਾਂ ਬੋਡੀ ਨੂੰ ਫੁੱਲ ਤਰੀਕੇ ਨਾਲ ਆਪਾਂ ਵਾਰਮ ਅਪ ਕੀਤਾ। ਕਿਉਂਕਿ ਜਦੋਂ ਵੀ ਆਪਾਂ ਕੋਈ WORKOUT ਕਰਨਾ ਹੁੰਦਾ ਨਾ, ਅਸੀਂ ਸਟ੍ਰੈਚਿੰਗ ਤੇ ਵਾਰਮ ਅਪ ਕਰਨਾ ਬਹੁਤ ਜ਼ਰੂਰੀ ਹੈ। ਜੇ ਅਸੀਂ ਵਾਰਮ ਅਪ ਤੋਂ ਬਿਨਾਂ ਹੀ ਅਸੀਂ WORKOUT ਸ਼ੁਰੂ ਕਰ ਦਈਏ ਤਾਂ ਉਹਦੇ ਨਾਲ ਕੀ ਸਾਨੂੰ ਇੰਜਰੀ ਹੋਣ ਦੇ ਚਾਂਸ ਆ ਜਿਹੜੇ ਸਾਡੇ ਉਹ ਜ਼ਿਆਦਾ ਵੱਧ ਜਾਂਦੇ। ਅਸੀਂ ਸਭ ਤੋਂ ਪਹਿਲਾਂ ਵਾਰਮ ਅਪ ਕੀਤਾ, ਫਿਰ ਮੈਂ ਉਸ ਤੋਂ ਪਹਿਲਾਂ ਸਭ ਤੋਂ ਪਹਿਲਾਂ ਮੈਂ ਲਾਈਆਂ ਪੇਟ ਦੀਆਂ ਲਾਈਆਂ ਨਾ, ਮੈਂ ਢਿੱਡ ਦੀਆਂ ਐਕਸਰਸਾਈਜ਼ ਲਾਈਆਂ। ਹਰ ਇੱਕ ਰੈਪੀਟੀਸ਼ਨ ਐਕਸਰਸਾਈਜ਼ ਦੇ ਹੁੰਦੇ ਸੀ ਪੱਚੀ ਤੋਂ ਤੀਹ ਦੇ ਵਿੱਚ ਹੁੰਦੇ ਸੀਗੇ ਤੇ ਸੈੱਟ ਮੈਂ ਇਹਦੇ ਤਿੰਨ ਤਿੰਨ ਸੈੱਟ ਲਾਏ ਸੀ, ਤੁਸੀਂ ਦੇਖ ਸਕਦੇ। ਪਹਿਲਾਂ ਮੈਂ ਹੋਰ ਐਂਗਲ ਤਰੀਕੇ ਨਾਲ ਲਾਈ ਸੀ, ਹੁਣ ਕਦੇ ਲੈਫਟ ਲੈਗ ਚੱਕ ਕੇ, ਕਦੇ ਰਾਈਟ ਲੈਗ ਚੱਕ ਕੇ। ਫਿਰ ਉਸ ਤੋਂ ਬਾਅਦ ਮੈਂ ਇਹ ਪਲੈਂਕ ਟਾਈਪ ਸੀ ਜਿਹੜੀ ਮੈਂ ਇਹ ਲਾਏ, ਇਹਦੇ ਵੀ ਮੈਂ ਜਿਹੜੇ ਸੀਗੇ ਤਿੰਨ ਇਹਦੇ ਮੈਂ ਸੈੱਟ ਲਾਏ, ਰੈਪੀਟੀਸ਼ਨ ਪੱਚੀ ਤੋਂ ਤੀਹ ਸੀ। ਉਸ ਤੋਂ ਬਾਅਦ ਫਿਰ ਮੈਂ ਨਾ ਇੱਦਾਂ ਪਲੈਂਕ ਲਾਇਆ, ਇਹਨੂੰ ਪਲੈਂਕ ਕਹਿੰਦੇ। ਇਹਦੇ ਨਾਲ ਫੁੱਲ ਬੋਡੀ ਦੀ ਜਿਹੜੀ ਚਰਬੀ ਆ ਉਹ ਖੁਰ ਜਾਂਦੀ ਹੈ ਹਨਾ, ਸਾਡਾ weight ਘੱਟ ਜਾਂਦਾ ਵਾ। ਸੋ ਇਹ ਕੋਰ ਦਾ WORKOUT ਆ। ਫਿਰ ਉਸ ਤੋਂ ਬਾਅਦ ਮੈਂ ਜਿਹੜੀਆਂ ਸੀਗੀਆਂ ਜੰਪਿੰਗ ਵਾਲੀਆਂ ਐਕਸਰਸਾਈਜ਼ ਕੀਤੀਆਂ, ਟੋ ਟੱਚ ਕੀਤਾ, ਇੱਧਰਲੀ ਸਾਈਡ ਕੀਤਾ, ਇੱਧਰਲੀ ਸਾਈਡ ਕਦੇ ਲੈਫਟ ਸਾਈਡ ਕਰ ਟੱਚ ਕਰਦਾ, ਕਦੇ ਰਾਈਟ ਸਾਈਡ ਟੱਚ ਕਰਦਾ, ਕਿਉਂਕਿ ਜਿਹੜਾ ਇਹ WORKOUT ਨਾ ਇਹ ਆ ਜਾਂਦਾ WORKOUT H I T training ਕਹਿੰਦੇ ਇਹਨੂੰ ਨਾ, ਹਾਈ ਇੰਟੈਂਸਿਟੀ ਟ੍ਰੇਨਿੰਗ ਕਹਿੰਦੇ। ਇਹਦੇ ਨਾਲ ਸਾਡੀ ਜਿਹੜੀ ਹਾਰਟ ਬੀਟ ਆ ਉਹ ਫਾਸਟ ਚੱਲਦੀ ਹੈ। ਜਦੋਂ ਸਾਡੀ ਹਾਰਟ ਬੀਟ ਫਾਸਟ ਚੱਲਦੀ ਹੈ, ਸਾਡਾ ਜਿਹੜਾ ਵੇ weight ਆ ਆਪਣੇ ਆਪ ਹੀ ਘਟਣਾ ਸ਼ੁਰੂ ਹੋ ਜਾਂਦਾ ਨਾ। ਫਿਰ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਆਹ ਜੰਪਿੰਗ ਵਾਲੀ ਐਕਸਰਸਾਈਜ਼ ਮੈਂ ਕੀਤੀਆਂ, ਲੈਗ ਵਾਲੀ ਐਕਸਰਸਾਈਜ਼ ਕੀਤੀਆਂ, ਹਾਈ ਨੀ ਵਾਲੀ ਐਕਸਰਸਾਈਜ਼ ਕੀਤੀਆਂ। ਹਰ ਇੱਕ ਐਕਸਰਸਾਈਜ਼ ਦੇ ਮੈਂ ਯਾਨੀ ਕਿ ਟੋਟਲ ਇਹਦੇ ਮੈਂ ਤਿੰਨ ਸੈੱਟ ਲਾਏ, ਹਰ ਇੱਕ ਯਾਨੀ ਕਿ ਪੰਜ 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 ਮਿੰਟ ਦੇ ਤਿੰਨ ਸੈੱਟ ਹੋ ਗਏ। ਟੋਟਲ ਮੇਰਾ ਪੰਦਰਾਂ ਕੁ ਮਿੰਟ ਦਾ ਇਹ WORKOUT ਸੀ। ਟੋਟਲ ਯਾਨੀ ਕਿ ਆਪਾਂ ਤੀਹ ਪੈਂਤੀ ਮਿੰਟ ਆਪਾਂ ਟੋਟਲ WORKOUT ਕੀਤਾ। ਸੋ ਹਾਂਜੀ ਦੋਸਤੋ, ਆਪਣਾ ਜਿਹੜਾ ਸਵੇਰ ਦਾ WORKOUT ਆ ਨਾ ਜਿਹੜਾ ਆਪਣਾ, ਉਹ ਆਪਣਾ ਖਤਮ ਹੋ ਗਿਆ। ਬਹੁਤ ਜ਼ੋਰ ਲੱਗ ਗਿਆ, ਬੱਸ ਹੋ ਗਈ ਆ ਹਨਾ। ਪਹਿਲਾਂ ਆਨਸਰ ਮੈਂ ਗਰਾਊਂਡ ਦੇ ਵਿੱਚ ਵਾਰਮ ਅਪ ਕੀਤਾ ਐਕਸਰਸਾਈਜ਼ ਦੇ ਨਾਲ, ਐਕਸਰਸਾਈਜ਼ ਕਰਕੇ ਫਿਰ ਉਸ ਤੋਂ ਬਾਅਦ ਮੈਂ ਜਿਹੜਾ ਤੁਹਾਨੂੰ ਦੱਸਿਆ WORKOUT ਹਨਾ, ਪਹਿਲਾਂ ਮੈਂ ਪੇਟ ਦੀਆਂ ਐਕਸਰਸਾਈਜ਼ਾਂ ਲਾਈਆਂ, ਉਹਦੇ ਮੈਂ ਤਿੰਨ ਸੈੱਟ ਲਾਏ। ਫਿਰ ਉਸ ਤੋਂ ਬਾਅਦ ਮੈਂ ਮਤਲਬ ਵੀ ਕੋਰ ਦੀਆਂ ਐਕਸਰਸਾਈਜ਼ਾਂ ਲਾਈਆਂ ਹਨਾ। ਫਿਰ ਉਸ ਤੋਂ ਬਾਅਦ ਟੋ ਟੱਚ ਕੀਤੇ, ਉਹਦੇ ਵੀ ਮੈਂ ਤਿੰਨ ਸੈੱਟ ਲਾਏ। ਫਿਰ ਉਸ ਤੋਂ ਬਾਅਦ ਜਿਹੜੇ ਹਲਕੀ ਫੁਲਕੀ WORKOUT ਸੀਗਾ ਨਾ, ਫਿਰ ਉਸ ਤੋਂ ਬਾਅਦ ਮੈਂ ਪੁਸ਼ਅਪ ਵਗੈਰਾ ਸਾਰੇ ਕੁਝ ਲਾ ਕੇ ਮੇਰਾ ਜਿਹੜਾ ਸਵੇਰ ਦਾ WORKOUT ਆ ਵਧੀਆ ਜ਼ੋਰ ਲੱਗ ਗਿਆ, ਯਾਨੀ ਕਿ ਆਪਣਾ ਟੋਟਲ ਘੰਟੇ ਦਾ WORKOUT ਆ ਜੀ ਆਪਣਾ ਉਹ ਖਤਮ ਹੋ ਗਿਆ। ਸੋ ਹੁਣ ਆਪਾਂ ਚੱਲੇ ਹਾਂ ਘਰ, ਘਰੇ ਜਾ ਕੇ ਆਪਾਂ ਜਿਹੜੀ ਫਸਟ ਮੀਲ ਆਪਣੀ ਉਹ ਉਹ ਲਵਾਂਗੇ। ਸੋ ਦੇਖਦੇ ਹਾਂ ਹੁਣ, ਯਾਨੀ ਕਿ ਆਪਣਾ ਬ੍ਰੇਕਫਾਸਟ ਹੀ ਹੋ ਗਿਆ, ਕਦੋਂ ਦਾ ਆਪਾਂ ਖਾਧਾ ਨਹੀਂ ਹੈਗਾ। ਕੱਲ੍ਹ ਰਾਤ ਸਾਢੇ ਸੱਤ ਅੱਠ ਵਜੇ ਦੀ ਰੋਟੀ ਖਾਧੀ ਹੋਈ ਆ ਤੇ ਹੁਣ ਆਪਾਂ ਨੂੰ ਕਾਫੀ ਟਾਈਮ ਹੋ ਗਿਆ ਨਾ, ਫਾਸਟਿੰਗ ਵਾਲਾ ਕੰਮ ਹੀ ਹੋ ਗਿਆ। ਸੋ ਹੁਣ ਘਰੇ ਜਾ ਕੇ ਆਪਾਂ ਦੇਖਦੇ ਹਾਂ ਬ੍ਰੇਕਫਾਸਟ ਦੇ ਵਿੱਚ ਕੀ ਲੈਣਾ ਵਾ। ਸੋ ਪਲੀਜ਼ ਬਲੌਗ ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ ਦੋਸਤੋ, ਆਪਾਂ WORKOUT ਕਰਕੇ ਘਰੇ ਆ ਗਏ ਸੀਗੇ ਤੇ ਆਪਾਂ ਨੂੰ ਅੱਧਾ ਕੁ ਘੰਟਾ ਹੋ ਗਿਆ। ਤੇ ਹੁਣ ਆਪਾਂ ਜਿਹੜਾ ਫਸਟ ਮੀਲ ਆ ਯਾਨੀ ਕਿ ਆਪਣਾ ਹਨਾ, ਯਾਨੀ ਕਿ ਆਪਾਂ ਲੰਚ ਹੀ ਕਰਨ ਲੱਗੇ ਹੁਣ, ਬ੍ਰੇਕਫਾਸਟ ਦਾ ਕਾਹਦਾ ਵਾ ਇਹ ਫਸਟ ਮੀਲ ਆਪਣੀ। ਸੋ ਫਸਟ ਮੀਲ ਦੇ ਵਿੱਚ ਆਪਾਂ ਲੈ ਰਹੇ ਹਾਂ ਜੀ ਇੱਕ ਪਲੇਟ ਜਿਹੜੀ ਆਪਾਂ ਸਲਾਦ ਦੀ ਲਈ ਹੈ। ਸਲਾਦ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਮੈਂ ਦੋ ਤਿੰਨ ਚੀਜ਼ਾਂ ਐਡ ਕੀਤੀਆਂ ਨੇ। ਖੀਰਾ ਐਡ ਕੀਤਾ ਜੀ, ਇੱਕ ਪਿਆਜ਼ ਮੈਂ ਐਡ ਕੀਤਾ, ਸਲਗਮ ਐਡ ਕੀਤਾ ਵਾ ਤੇ ਇੱਕ ਮੈਂ ਜਿਹੜਾ ਟਮਾਟਰ ਐਡ ਕੀਤਾ ਵਾ। ਤੇ ਨਾਲ ਤੁਸੀਂ ਦੇਖ ਸਕਦੇ ਹੋ ਮੈਂ ਤੀਹ ਗ੍ਰਾਮ ਮੈਂ ਚੌਲ ਲਏ ਆ ਜੀ, ਤੇ ਨਾਲ ਮੈਂ ਤਿੰਨ ਉਬਲੇ ਹੋਏ ਆਂਡੇ ਲਏ ਆ, ਜਿਹੜਾ ਇਹਦਾ ਯੈਲੋ ਪਾਰਟ ਆ ਜੀ ਮੈਂ ਕੱਢਤਾ। ਨਾਲ ਮੈਂ ਰੋਂਗੀ ਦੀ ਸਬਜ਼ੀ ਲਈ, ਇੱਕ ਕੌਲੀ ਰੋਂਗੀ ਦੀ ਸਬਜ਼ੀ ਹੋ ਗਈ, ਰਾਈਸ ਹੋ ਗਏ ਤੇ ਆਂਡੇ ਹੋ ਗਏ ਤੇ ਇੱਕ ਪਲੇਟ ਸਲਾਦ ਦੀ ਹੋ ਗਈ। ਤੇ ਤੁਸੀਂ ਦੇਖ ਸਕਦੇ ਹੋ ਇਹ ਆਪਣਾ ਲੰਚ ਹੈ ਜੀ ਇਹ। ਸੋ ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਹ ਜਿਹੜੀ ਡਾਈਟ ਮੈਂ ਖਾ ਰਿਹਾ ਵਾਂ ਤੁਸੀਂ ਇਹਨੂੰ ਫੋਲੋ ਕਰ ਸਕਦੇ ਹੋ ਹਨਾ। ਜੇ ਤੁਸੀਂ ਵੈਜੀਟੇਰੀਅਨ ਹੋ, ਆਂਡੇ ਵਗੈਰਾ ਨਹੀਂ ਖਾਂਦੇ ਹੈਗੇ ਹਨਾ, ਤਾਂ ਤੁਸੀਂ ਆਂਡੇ ਦੀ ਥਾਂ ਤੇ ਤੁਸੀਂ ਸੌ ਜਾਂ ਡੇਢ ਸੌ ਗ੍ਰਾਮ ਤੁਸੀਂ ਪਨੀਰ ਖਾ ਸਕਦੇ ਹੋ, ਜਾਂ ਫਿਰ ਤੁਸੀਂ ਪਨੀਰ ਦੀ ਥਾਂ ਤੇ ਜਾਂ ਫਿਰ ਤੁਸੀਂ ਸੋਇਆਬੀਨ ਦੀ ਬੜੀਆਂ ਜੀ ਹੁੰਦੀਆਂ ਨਾ ਜਿਹੜੀਆਂ, ਤੁਸੀਂ ਉਹ ਵੀ ਤੁਸੀਂ ਖਾ ਸਕਦੇ ਹੋ ਜੀ। ਸੋ ਆਪਣੀ ਜਿਹੜੀ ਹੁਣ ਅਗਲੀ ਮੀਲ ਹੋਊਗੀ, ਆਪਾਂ ਪੰਜ ਛੇ ਵਜੇ ਮੀਲ ਹੋਏਗੀ ਆਪਣੀ। ਸੋ ਦੇਖਦੇ ਹਾਂ ਅੱਜ ਪੰਜ ਵਾਲੀ ਮੀਲ ਦੇ ਵਿੱਚ ਆਪਾਂ ਕੀ ਲੈਣਾ। ਸੋ ਪਲੀਜ਼ ਬਲੌਗ ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ, ਆਪਾਂ ਹੁਣ ਡਿਨਰ ਕਰਨ ਲੱਗੇ ਆ ਤੇ ਸਾਢੇ ਕੁ ਸੱਤ ਵਜੇ ਦਾ ਟਾਈਮ ਹੋ ਗਿਆ ਵਾ ਤੇ ਆਪਾਂ ਜਿਹੜੀ ਵਿੱਚ ਸਾਢੇ ਕੁ ਪੰਜ ਵਜੇ ਵਾਲੀ ਮੀਲ ਸੀ ਆਪਾਂ ਉਹ ਵੀ ਸਕਿਪ ਕਰ ਗਏ ਹਾਂ, ਨਹੀਂ ਲਈ ਹੈਗੀ ਕਿਉਂਕਿ ਆਪਣਾ ਲੰਚ ਥੋੜ੍ਹਾ ਜਿਹਾ ਹੈਵੀ ਹੋ ਗਿਆ ਸੀ, ਭੁੱਖ ਲੱਗੀ ਨਹੀਂ ਹੈਗੀ ਤੇ ਮੈਂ ਬਲੈਕ ਕੌਫੀ ਬਣਾ ਕੇ ਪੀ ਲਈ ਸੀਗੀ। ਤੇ ਹੁਣ ਆਪਾਂ ਡਿਨਰ ਕਰਨ ਲੱਗੇ ਸਿੱਧਾ ਨਾ। ਡਿਨਰ ਦੇ ਵਿੱਚ ਉਹੀ ਆ ਜੋ ਕੁਛ ਆਪਾਂ ਲੰਚ ਦੇ ਵਿੱਚ ਲਿਆ ਸੀਗਾ। ਸੋ ਇੱਕ ਵਾਰੀ ਤੁਹਾਨੂੰ ਮੈਂ ਦਿਖਾ ਦਿੰਦਾ ਵਾਂ ਹਨਾ। ਤੇ ਇਹ ਤੀਹ ਕੁ ਗ੍ਰਾਮ ਰਾਈਸ ਨੇ, ਚੌਲ ਨੇ ਜੀ ਇਹ ਹਨਾ, ਤੇ ਤਿੰਨ ਉਬਲੇ ਹੋਏ ਆਂਡੇ ਆ, ਇਹਦਾ ਯੈਲੋ ਪਾਰਟ ਜਿਹੜਾ ਕੱਢਤਾ, ਤੇ ਇੱਕ ਕੌਲੀ ਸਬਜ਼ੀ ਦੀ ਆ ਇਹ, ਜੋ ਜਿਹੜੀ ਦੁਪਹਿਰੇ ਸਬਜ਼ੀ ਸੀ ਉਹੀ ਆਪਾਂ ਹੁਣ ਰਾਤ ਨੂੰ ਲੈ ਰਹੇ ਹਾਂ ਸਬਜ਼ੀ ਜੀ। ਤੇ ਨਾਲ ਇੱਕ ਪਲੇਟ ਸਲਾਦ ਦੀ ਹੈ। ਸਲਾਦ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੀ, ਇਹਦੇ ਵਿੱਚ ਮੈਂ ਗਾਜਰ ਲਈ ਆ, ਸਲਗਮ ਲਿਆ ਵਾ, ਟਮਾਟਰ ਲਿਆ ਵਾ ਤੇ ਇੱਕ ਹਾਫ ਖੀਰਾ ਵੀ ਮੈਂ ਇਹਦੇ ਵਿੱਚ ਐਡ ਕੀਤਾ ਵਾ ਜੀ। ਸੋ ਇਹ ਆਪਣਾ ਡਿਨਰ ਹੋਏਗਾ ਜੀ, ਤੁਸੀਂ ਦੇਖ ਸਕਦੇ ਹੋ ਇਹ ਆਪਣਾ ਡਿਨਰ ਹੈ ਜੀ ਅੱਜ ਦਾ। ਤੇ ਕਈ ਮੇਰੇ ਭੈਣ ਭਰਾ ਪੁੱਛਦੇ ਸੀ, ਕਹਿੰਦੇ ਕਿ ਵੀਰ ਜੀ ਤੁਸੀਂ ਰੋਟੀ ਤਾਂ ਖਾਂਦੇ ਨਹੀਂ ਹੈਗੇ, ਵੀ ਅਸੀਂ ਰੋਟੀ ਖਾ ਸਕਦੇ ਹਾਂ? ਸੋ ਉਹਨਾਂ ਨੂੰ ਮੈਂ ਕਹਿੰਦਾ ਵੀ ਜੇ ਤੁਸੀਂ ਰੋਟੀ ਖਾਣਾ ਚਾਹੁੰਦੇ ਹੋ ਫਿਰ ਤੁਸੀਂ ਚੌਲ ਨਹੀਂ ਖਾਣੇ ਹੈਗੇ, ਰਾਈਸ ਤੁਸੀਂ ਬਿਲਕੁਲ ਨਹੀਂ ਖਾਣੇ ਹੈਗੇ। ਤੁਸੀਂ ਅਗਰ ਤੁਸੀਂ ਰੋਟੀ ਖਾਣਾ ਚਾਹੁੰਦੇ ਹੋ ਤੁਸੀਂ ਨਾ ਇੱਕ ਜਾਂ ਦੋ ਰੋਟੀ ਐਡ ਕਰ ਸਕਦੇ ਹੋ, ਕੋਸ਼ਿਸ਼ ਕਰੋ ਵੀ ਆਟੇ ਦੀ ਰੋਟੀ ਨਾ ਖਾਓ। ਜੇ ਮਲਟੀਗ੍ਰੇਨ ਆਟਾ ਤੁਹਾਨੂੰ ਮਿਲ ਜਾਂਦਾ ਨਾ, ਮਲਟੀਗ੍ਰੇਨ ਆਟਾ, ਤਾਂ ਉਹ ਜ਼ਿਆਦਾ ਬੈਨੀਫਿਟ ਆ ਨਾ, ਤੁਸੀਂ ਮਲਟੀਗ੍ਰੇਨ ਆਟੇ ਦੀ ਰੋਟੀ ਖਾ ਸਕਦੇ ਹੋ। ਜੇ ਤੁਸੀਂ ਮਲਟੀਗ੍ਰੇਨ ਆਟਾ ਨਹੀਂ ਲੈ ਸਕਦੇ ਫਿਰ ਠੀਕ ਆ, ਨੋਰਮਲੀ ਤੁਸੀਂ ਆਟੇ ਦੀ ਜਿਹੜੀ ਰੋਟੀ ਆ ਉਹ ਖਾ ਸਕਦੇ ਹੋ, ਜਾਂ ਫਿਰ ਮੱਕੀ ਦੀ ਜਾਂ ਬਾਜਰੇ ਦੀ ਰੋਟੀ ਵੀ ਖਾ ਸਕਦੇ ਹੋ, ਉਹ ਸਭ ਤੋਂ ਵਧੀਆ ਵਾ। ਤੇ ਜਾਂ ਫਿਰ ਤੁਸੀਂ ਨੋਰਮਲੀ ਰੋਟੀ ਖਾ ਲਓ, ਪਰ ਇੱਕ ਜਾਂ ਦੋ ਹੀ ਖਾਣੀ ਆ, ਉਸ ਤੋਂ ਬਾਅਦ ਜਿਹੜੀ ਰੋਟੀ ਤੁਸੀਂ ਨਹੀਂ ਖਾਣੀ। ਸੋ ਇਹ ਆਪਣਾ ਡਿਨਰ ਆ ਤੇ ਰਾਤ ਨੂੰ ਸੌਣ ਲੱਗੇ ਆਪਾਂ ਇੱਕ ਕੱਪ ਆ ਜਿਹੜਾ ਆਪਾਂ ਗ੍ਰੀਨ ਕੌਫੀ ਦਾ ਪੀਵਾਂਗੇ ਜੀ। ਸੋ ਇਹ ਆਪਣਾ ਹੁਣ ਡਿਨਰ ਆ। ਸੋ ਬਾਕੀ ਮਿਲਦੇ ਆ ਕੱਲ੍ਹ ਨੂੰ ਇੱਕ ਨਵੇਂ ਤੇ ਵਧੀਆ ਬਲੌਗ ਦੇ ਨਾਲ। ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ ਤਾਂ ਤੁਸੀਂ ਇੱਦਾਂ ਦੀ ਜਿਹੜੀ ਮੀਲ ਆ ਤੁਸੀਂ ਇਹਨੂੰ ਫੋਲੋ ਕਰ ਸਕਦੇ ਹੋ ਜੀ। ਸੋ ਦੋਸਤੋ, ਮਿਲਦੇ ਆ ਕੱਲ੍ਹ ਨੂੰ ਇੱਕ ਨਵੇਂ ਤੇ ਵਧੀਆ ਬਲੌਗ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।